ਇੰਡਸਟਰੀ ਦੇ ਵਿੱਚ ਬੜੀ ਚੇਂਜ ਆ ਰਹੀ ਹੈ, ਜਿੱਦਾਂ ਕਿ ਰੋਬੋਟਾਈਜੇਸ਼ਨ ਹੋ ਰਹੀ ਹੈ, low cost automation, advance automation ਦਾ ਜ਼ਮਾਨਾ ਹੈ। ਔਰ ਅਸੀਂ ਬਹੁਤ ਸਾਰੇ ਇਕਵਿਪਮੈਂਟ ਸਾਡੇ ਇਦਾਂ ਦੇ ਸੀ ਜਿਨ੍ਹਾਂ ਦੇ ਆਪਰੇਟਰ ਨਹੀਂ ਸੀ ਮਿਲਦੇ, ਔਰ ਉਹ ਅਸੀਂ ਪੰਜਾਹ ਲੱਖ ਦੀ ਮਸ਼ੀਨ, ਇੱਕ ਕਰੋੜ ਦੀ ਮਸ਼ੀਨ ਲਾ ਕੇ ਅਸੀਂ ਆਪਰੇਟਰ ਲੱਭਦੇ ਸੀ। ਸੋ ਅ, ਸਾਹਨੀ ਸਾਹਿਬ ਦੇ ਅਸੀਂ ਬ- ਬਹੁਤ ਧੰਨਵਾਦੀ ਹਾਂ, ਮਾਨਯੋਗ ਸੀਐਮ ਸਾਹਿਬ ਦੇ ਬੜੇ ਧੰਨਵਾਦੀ ਹਾਂ। ਔਰ ਮੈਂ ਜਿਹੜਾ ਇਹ ਸੈਂਟਰ ਅਪਗ੍ਰੇਡ ਕੀਤਾ ਗਿਆ, ਇਹ ਸਾਰਾ ਇੰਡਸਟਰੀ ਦੀ ਨੀਡ ਨੂੰ ਦੇਖਦੇ ਹੋਏ ਅਪਗ੍ਰੇਡ ਕੀਤਾ ਗਿਆ, ਔਰ ਕੋਈ ਵੀ ਇਕਵਿਪਮੈਂਟ ਇਹਦੇ ਚ ਉੱਦਾਂ ਨਹੀਂ ਅ, ਲਿਆ ਗਿਆ ਜਿਹੜਾ ਇੰਡਸਟਰੀ ਦੇ ਯੂਜ਼ ਵਿੱਚ ਨਾ ਆਵੇ। ਜਿਵੇਂ ਕਿ ਅਸੀਂ ਰੋਬੋਟ, ਕਿਉਂਕਿ ਵੈਲਡਰ ਦੀ ਕਮੀ ਹੋ ਜਾਂਦੀ ਹੈ ਫੈਕਟਰੀ, ਰੋਬੋਟ ਬੜੇ ਤੇਜ਼ੀ ਨਾਲ ਲੱਗ ਰਹੇ ਆ ਆਟੋ ਇੰਡਸਟਰੀ, ਸਾਈਕਲ ਇੰਡਸਟਰੀ, ਜਿੱਥੇ ਵੈਲਡਰ ਨਹੀਂ ਮਿਲਦਾ ਔਰ ਐਕੂਰੇਸੀ ਜ਼ਿਆਦਾ ਹੈ। ਉਹਦੇ ਲਈ ਅਸੀਂ ਇੱਥੇ ਰੋਬੋਟ ਟੀਚਰ ਦਾ ਕੋਰਸ ਸ਼ੁਰੂ ਕੀਤਾ। ਔਰ ਜਿਹੜੇ ਵੀ ਐਡਵਾਂਸ ਕੋਰਸਿਸ ਹੈ, ਇਹਦਾ ਜਿਹੜਾ ਬੱਚਾ ਇੱਥੋਂ ਪੜ੍ਹ ਕੇ ਜਾਏਗਾ, ਉਹਨੂੰ ਪੱਚੀ ਤੀਹ ਹਜ਼ਾਰ ਰੁਪਇਆ ਤਨਖਾਹ ਮਿਲੇਗੀ, ਨੌਕਰੀ ਮਿਲੇਗੀ।
ਇੱਕਦਮ ਨੌਕਰੀ ਮਿਲੇਗੀ।
ਔਰ ਕੋਈ ਇਹ ਅ, ਮੈਂ ਸਮਝਦਾ ਜਦੋਂ ਪੰਜਾਬੀ ਕਿਸੇ ਹੋਟਲ ਦੇ ਬਾਹਰ ਖੜਾ ਸਲੂਟ ਮਾਰਦਾ ਨਾ, ਤਾਂ ਕਈ ਵਾਰ ਐਂ ਲੱਗਦਾ ਵੀ ਸ਼ਾਇਦ ਅਸੀਂ ਫੇਲ ਹੋ ਗਏ, ਅਸੀਂ ਸਕਿੱਲ ਨਹੀਂ ਕਰ ਸਕੇ ਉਹਨਾਂ ਨੂੰ। ਸੋ ਇੱਥੋਂ ਜਿਹੜਾ ਵੀ ਬੱਚਾ ਪੜ੍ਹ ਕੇ ਜਾਏਗਾ, ਇੱਕ ਤਾਂ ਉਹਨੂੰ ਵਧੀਆ ਨੌਕਰੀ ਮਿਲੇਗੀ, ਫਿਰ ਅਸੀਂ ਇੱਥੇ ਉਹਨੂੰ ਐਂਟਰਪ੍ਰੈਨਿਓਰਸ਼ਿਪ ਦੇ ਕੋਰਸਿਸ ਨਾਲ ਕਰਾ ਦਾਂਗੇ, ਇੰਡਸਟਰੀ ਨੂੰ ਮਿਲਾ ਵੀ ਦੇਵਾਂਗੇ। ਜੇ ਕੋਈ ਆਪਣਾ ਕੰਮ ਕਰਨਾ ਸ਼ੁਰੂ ਕ- ਕ- ਕਰਨਾ ਚਾਹੇ ਤਾਂ ਉਹ ਆਪਣਾ ਕੰਮ ਵੀ ਸ਼ੁਰੂ ਕਰ ਸਕਦਾ ਹੈ। ਔਰ ਇਹਦੇ 'ਚ ਕੋਈ ਵੀ ਤੁਸੀਂ ਦੇਖਣਾ, ਜਿਹੜੇ ਤੇ ਪੜ੍ਹ ਕੇ ਜਾਣਗੇ, ਸ਼ਾਇਦ ਉਹਨਾਂ ਨੂੰ ਆਪਣਾ ਕੋਰਸ ਪੂਰਾ ਕਰਨ ਤੋਂ ਪਹਿਲਾਂ ਜੌਬਸ ਮਿਲ ਜਾਣਗੀਆਂ। ਸਾਨੂੰ ਅੱਜ ਇੰਡਸਟਰੀ 'ਚ ਪੰਜ ਹਜ਼ਾਰ ਦੇ ਕਰੀਬ ਸੀਐਨਸੀ ਆਪਰੇਟਰ ਚਾਹੀਦਾ, ਸੌ ਦੇ ਕਰੀਬ ਸੀਐਮਐਮ ਆਪਰੇਟਰ ਚਾਹੀਦਾ। ਇਸ ਤੋਂ ਇਲਾਵਾ ਜਿਹੜੇ ਸਾਡੇ ਮੈਂਬਰ ਸਾਹਿਬਾਨ ਹੈ, ਉਹਨਾਂ ਦੀਆਂ ਕੰਪਨੀਆਂ। ਸੋ ਉਹੀ ਅਸੀਂ ਡਿਸਕਸ ਕਰਕੇ ਅ, ਸਾਈਕਲ ਇੰਡਸਟਰੀ ਨਾਲ, ਫੀਕੋ ਨਾਲ, ਸਾਰਿਆਂ ਨੇ ਅਸੀਂ ਡਿਸਕਸ ਕਰਕੇ ਉਹੀ ਇਕਵਿਪਮੈਂਟ ਲਾਏ ਆ ਜਿਨ੍ਹਾਂ ਦੀ ਜ਼ਰੂਰਤ ਹੈ, ਕਿਉਂਕਿ ਨਹੀਂ ਤਾਂ ਪੁਰਾਣੀ ਅ, ਤਰੀਕਾ ਹੁੰਦਾ ਸੀ ਵੀ ਪੁਰਾਣੇ ਕੋਰਸਿਸ ਚੱਲਦੇ ਰਹਿੰਦੇ ਸੀ। ਉਹ ਅਸੀਂ ਪੁਰਾਣੇ ਕੋਰਸਿਸ ਬੰਦ ਕਰਕੇ, ਔਰ ਇਹ ਆਉਣ ਵਾਲੇ ਦਿਨਾਂ 'ਚ ਇਹ ਦੇਖੋ, ਜਿਹੜਾ ਇੱਕ ਮਾਡਲ ਆਈਟੀਆਈ ਔਰ ਜਿਹੜਾ skill Development MSDC centre ਵੀ ਹੈ, ਉਹਦੇ 'ਚ ਹੁਣ ਇੱਕਦਮ ਏਅਰਲਾਈਨ ਵਿੱਚ ਬੂਮ ਆਉਣ ਵਾਲਾ।
MSDC.
ਸੋ ਇਹਨਾਂ ਨੇ ਜਿੱਦਾਂ ਕਿ ਮੈਂ ਕੱਲ ਦੇਖ ਕੇ ਬੜਾ ਹੈਰਾਨ ਹੋ ਹੋ ਗਿਆ, ਤੁਸੀਂ ਵੀ ਦੇਖੋ, ਇੱਕ ਇਹਨਾਂ ਨੇ ਮਾਡਲ, ਉਹ ਇਦਾਂ ਹੀ ਲੱਗਦਾ ਵੀ ਜਿੱਦਾਂ ਅਸੀਂ ਜਹਾਜ਼ ਦੇ ਅੰਦਰ ਆ ਗਏ, ਜਿਹੜੀ ਏਅਰ ਹੋਸਟੈਸ ਦੀ ਟ੍ਰੇਨਿੰਗ। ਸੋ ਇਸ ਤਰ੍ਹਾਂ ਹੀ ਅ, ਇਹਦੇ 'ਚ ਕਾਫੀ ਐਡਵਾਂਸ ਟ੍ਰੇਨਿੰਗਸ ਹੈ। ਔਰ ਜਿਹੜੇ ਬੱਚੇ ਜਾਂ ਜਿਹੜੀਆਂ ਅੱਜ ਕੱਲ ਜੈਂਡਰ ਇਕੁਏਸ਼ਨ ਦਾ ਬੜਾ ਇਸ਼ੂ ਹੈ, ਲੜਕੀਆਂ ਕੰਮ 'ਚ ਕਾਫੀ ਆ ਰਹੀਆਂ, ਜਿਹੜੇ ਕੋਰਸਿਸ ਕਰਕੇ ਏਆਈ ਦਾ ਜ਼ਮਾਨਾ ਹੈ, ਜਿਹੜੇ ਬੱਚੇ, ਮਤਲਬ ਇਹ ਨਹੀਂ ਵੀ ਜਿਹੜਾ ਇੱਥੋਂ ਕੰਮ ਕਰੇਗਾ ਸਿਰਫ ਉਹ ਨੌਕਰੀ ਲੱਗੇਗਾ, ਉਹ ਉਹਦੇ ਲਈ ਕੋਈ ਲਿਮਟ ਨਹੀਂ, ਉਹ ਆਪਣਾ ਕੰਮ ਵੀ ਸ਼ੁਰੂ ਕਰ ਸਕਦਾ ਹੈ, ਘਰ ਬੈਠਿਆਂ ਸਟਾਰਟਅਪ ਵੀ ਸ਼ੁਰੂ ਕਰ ਸਕਦਾ ਹੈ। ਸੋ ਇਹਦੇ ਨਾਲ ਮਲਟੀਪਲ ਐਡਵਾਂਟੇਜ ਹੈ ਜਿਹੜੇ ਇਸ ਏਰੀਏ ਦੇ ਲੋਕਾਂ ਨੂੰ ਆਉਣਗੇ।
ਠੀਕ ਹੈ ਸਰ।
ਇਹ ਕੱਲ ਜੋ ਇੱਥੇ World Skill Campus of Excellence ਬਣਾਇਆ ਗਿਆ ਹੈ, ਪਿਛਲੇ ਤਕਰੀਬਨ ਢਾਈ ਤਿੰਨ ਸਾਲ ਤੋਂ ਮਿਹਨਤ ਚੱਲ ਰਹੀ ਸੀ।
ਔਰ I T I, ਉਹਦੇ 'ਚ ਜਿਹੜਾ ਗਵਰਨਮੈਂਟ I T I ਹੈ, ਜਿਹਦੀ I M C the committee ਦੇ ਚੇਅਰਮੈਨ ਵਿਸ਼ਵਕਰਮਾ ਜੀ ਔਰ ਪੈਟਰਨ ਸਾਡੇ ਸਰਦਾਰ ਉਪਕਾਰ ਸਿੰਘ ਹੂਜਾ ਜੀ, ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਸ I T I ਨੂੰ ਅਡਾਪਟ ਕੀਤਾ, ਮੈਂਟਰ ਕੀਤਾ, ਕਿਉਂਕਿ ਇਸ ਟਾਈਮ ਪੰਜਾਬ ਦੇ ਵਿੱਚ ਜਿਹੜਾ ਯੂਥ ਬਾਹਰ ਜਾ ਰਿਹਾ ਹੈ ਜਾਂ ਜਿਹੜੀ ਬੇਰੁਜ਼ਗਾਰੀ ਹੈ ਪ੍ਰਾਈਵੇਟ ਸੈਕਟਰ 'ਚ। ਜਦੋਂ ਮੈਂ ਐਮਪੀ ਬਣਨ ਤੋਂ ਬਾਅਦ ਪਹਿਲੀ ਵਾਰੀ ਇੱਥੇ ਆਇਆ, ਫੀਕੂ, ਸੀਕੂ, ਸਾਡੇ ਮਸ਼ੀਨ ਟੂਲ ਐਸੋਸੀਏਸ਼ਨ, ਹੌਜ਼ਰੀ ਵਾਲੇ, ਸਾਈਕਲ ਫੈਡਰੇਸ਼ਨ ਆਫ ਇੰਡੀਆ, ਸਾਰਿਆਂ ਨੇ ਇੱਥੇ ਮੀਟਿੰਗ ਕੀਤੀ ਇਸੇ I T I, ਤੇ ਉਹਨਾਂ ਨੇ ਕਿਹਾ ਸਾਨੂੰ ਤੇ ਸਕਿੱਲ ਬੱਚੇ ਨਹੀਂ ਮਿਲਦੇ, ਜੇ ਤੁਸੀਂ ਸਾਨੂੰ ਬੱਚੇ ਤਿਆਰ ਕਰਕੇ ਦਿਓ ਤੇ ਅਸੀਂ ਪੰਜ ਹਜ਼ਾਰ ਬੱਚਾ ਵੀ ਨੌਕਰੀ ਤੇ ਰੱਖਾਂਗੇ। ਤੇ ਬੜਾ ਹੁੰਗਾਰਾ ਮਿਲਿਆ ਮੈਨੂੰ ਵੀ ਕਿ ਵੀ it can be game changer, ਕਿ ਆਪਾਂ ਤੇ ਇੱਕ ਨੌਕਰੀ ਨਹੀਂ ਲਵਾ ਸਕਦੇ ਤੇ ਸਕਿਲਿੰਗ। ਤੇ ਫਿਰ ਅਸੀਂ ਇਹਨੂੰ I T I ਨੂੰ ਤਕਰੀਬਨ, ਜਿਵੇਂ ਸੀ ਐਮ ਸਾਹਿਬ ਕਹਿੰਦੇ ਆ ਕਿ ਆਈ I T ਦੇ ਸਟੈਂਡਰਡ ਦਾ ਬਣਾਇਆ। ਇਹਦੇ ਤੇ ਕੋਈ ਢਾਈ ਕਰੋੜ ਰੁਪਈਆ ਖਰਚ ਆਇਆ ਔਰ ਇਹਦੇ ਵਿੱਚ ਐਸੀਆਂ ਮਸ਼ੀਨਾਂ, ਕੱਲ੍ਹ ਤੁਸੀਂ ਦੇਖੋਗੇ ਜਦੋਂ ਸੀ ਐਮ ਸਾਹਿਬ ਇਹਦਾ ਉਦਘਾਟਨ ਕਰਨਗੇ, ਕਿ ਬਈ ਥ੍ਰੀ ਡੀ ਪ੍ਰਿੰਟਿੰਗ ਮੈਨੂੰ ਨਹੀਂ ਲੱਗਦਾ ਕਿਸੇ I T I 'ਚ ਹੋਏ, ਔਰ ਰੋਬੋਟਿਕ ਵੈਲਡਰ ਔਰ ਲੇਟੈਸਟ ਜਿਹੜੀ ਸੀ ਐਨ ਸੀ ਲੇਥ ਮਸ਼ੀਨ ਔਰ ਤਮਾਮ ਜਿਹੜੇ ਕਲਾਸਰੂਮ ਹੈ। ਪਹਿਲੇ ਬਿਲਡਿੰਗ ਰੈਨੋਵੇਟ ਹੋਈ, ਤੁਸੀਂ ਬਿਲਡਿੰਗ ਦਾ ਫਸਾਡ ਦੇਖਿਆ, ਬਾਹਰ ਦੇਖਿਆ, ਅੰਦਰ ਕਲਾਸਰੂਮ ਸਾਰੇ modern furniture, interactive boards, video conferencing, ਤੇ ਇੱਕ ਅਸੀਂ ਇਹ ਤਿਆਰ ਕੀਤਾ। ਫਿਰ ਇਹਦੇ ਨਾਲ ਇਸੇ ਕੰਪਾਊਂਡ 'ਚ ਹੀ, ਕਿਉਂਕਿ ਇਹ ਵੀਹ ਏਕੜ ਦਾ ਕੰਪਾਊਂਡ ਹੈ, ਤਾਂ ਹੀ ਅਸੀਂ ਇਹਨੂੰ ਸਕਿੱਲ ਕੈਂਪਸ ਕਹਿ ਰਹੇ ਹਾਂ, ਕਿ ਇੱਥੇ ਮਲਟੀ ਸਕਿੱਲ ਡਿਵੈਲਪਮੈਂਟ ਸੈਂਟਰ ਦੀ ਬਿਲਡਿੰਗ ਬਣੀ ਸੀ, ਲੇਕਿਨ ਬੜੇ ਸਾਲਾਂ ਤੋਂ ਬੰਦ ਪਈ ਸੀ। ਤੇ ਮੈਂ ਉਹ ਵੀ ਫਿਰ ਪੰਜਾਬ ਸਰਕਾਰ, ਡਿਪਾਰਟਮੈਂਟ ਆਫ ਇੰਪਲੋਇਮੈਂਟ ਜਨਰੇਸ਼ਨ ਕਿ ਅਮਨ ਅਰੋੜਾ ਜੀ ਸੈਕਟਰੀ, ਉਹਨਾਂ ਦੇ ਨਾਲ ਮਿਲ ਮਿਲ ਕੇ ਅਸੀਂ ਉਸ ਤੇ ਵੀ ਜਿਹੜਾ ਅੱਜ ਤਕਰੀਬਨ ਢਾਈ ਕਰੋੜ ਰੁਪਈਆ ਲੱਗ ਚੁੱਕਾ ਹੈ, ਉਹ ਵੀ ਸਟੇਟ ਆਫ the art ਜਿਹੜੇ ਕੋਰਸਿਸ ਹੈ ਸਾਰੇ ਹੀ, ਉਹਦੇ 'ਚ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਕੋਰਸ ਹੈ, ਜਿਸ ਤੋਂ ਕਿ ਸਾਡੇ ਬੱਚੇ ਜਿਹੜੇ ਯੂ ਐਸ ਕੰਪਨੀ ਦੇ ਨਾਲ ਟਾਈ ਅਪ ਹੈ, ਉਹ ਕਹਿ ਰਹੇ ਕਿ ਏ ਆਈ ਕੋਰਸ ਤੋਂ ਬਾਅਦ ਆਪਣਾ ਇੱਥੇ ਕੰਮ ਕਰਨ ਜਾਂ ਬਾਹਰ ਵੀ ਜਾਣਾ, ਜਿਵੇਂ Canada, U S A, solar panel technician ਔਰ ਜਿੰਨੇ ਵੀ ਔਰ air hostess, aviation, hospitality, tourism, fashion designer, beauty wellness ਔਰ ਕਾਰ ਆਪਣਾ ਵੈਲਡਰ, ਇਲੈਕਟ੍ਰੀਸ਼ੀਅਨ ਔਰ ਬੜੇ ਸਾਰੇ ਕੋਰਸ, ਡਾਟਾ ਐਂਟਰੀ ਆਪਰੇਟਰ, ਸਾਡੇ ਕੋਈ ਵੀਹ ਕੋਰਸ ਅਸੀਂ ਉੱਥੇ ਸ਼ੁਰੂ ਕਰ ਰਹੇ ਹਾਂ ਔਰ ਐਮ ਐਸ ਡੀ ਸੀ ਦੇ ਵਿੱਚ ਉਹ ਸਾਰੇ ਕੋਰਸ ਜਿਹੜੇ ਹੈ ਉਹ ਮੁਫਤ ਚਲਾਏ ਜਾਣਗੇ। ਤੇ ਇਸ ਕੰਪਲੈਕਸ ਦਾ ਉਦਘਾਟਨ ਕੱਲ੍ਹ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਰਨਗੇ। ਤੇ।